ਦੇ ਯਾਰ ਦੀ ਜੇਲ੍ਹ ਦੇ ਅੰਦਰ ਲਾਸ਼ ਲਟਕਦੀ ਹੋਈ ਮਿਲੀ ਹੈ। ਤਾਂ ਸਲਮਾਨ ਤਿਆਗੀ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ ਹੈ ਔਰ ਦੱਸ ਦਈਏ ਚਾਦਰ ਦੇ ਨਾਲ ਫੰਦਾ ਬਣਾ ਕੇ ਜੀਵਨ ਸਮਾਪਤ ਕੀਤਾ ਗਿਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੱਸ ਦਈਏ ਕਿ ਪਹਿਲਾਂ ਸਲਮਾਨ ਤਿਆਗੀ ਨੀਰੇ ਬਵਾਨਾ ਗੈਂਗ ਦੇ ਲਈ ਕੰਮ ਕਰਦਾ ਸੀ ਔਰ ਉਸ ਤੋਂ ਬਾਅਦ ਸਲਮਾਨ ਜਿਹੜਾ ਤਿਆਗੀ ਹੈ, ਜਿਸ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਇਹ ਗੈਂਗਸਟਰ ਲਾਰੈਂਸ ਬਿਸ਼ਨੋਈ ਲਈ ਕੰਮ ਕਰਨ ਲੱਗ ਪਿਆ ਔਰ ਉਸ ਦਾ ਇਹ ਯਾਰ ਬਣ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਦਿੱਲੀ ਦੇ ਮੰਡੋਲੀ ਜੇਲ੍ਹ ਦੇ ਵਿੱਚ ਇਸ ਦੀ ਲਾਸ਼ ਲਟਕਦੀ ਹੋਈ ਮਿਲੀ ਹੈ ਔਰ ਮ੍ਰਿਤਕ ਦੀ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਯਾਨੀ ਕਿ ਗੈਂਗਸਟਰ ਸਲਮਾਨ ਤਿਆਗੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਯਾਰ ਨੇ ਦਿੱਲੀ ਦੀ ਮੰਡੋਲੀ ਜੇਲ੍ਹ ਦੇ ਅੰਦਰ ਫਾਹਾ ਲਿਆ ਹੈ ਔਰ ਖੁਦਕੁਸ਼ੀ ਕਰ ਲਈ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੱਸ ਦਈਏ ਕਿ ਕਈ ਜਿਹੜੇ ਮਾਮਲੇ ਇਸ ਦੇ ਉੱਤੇ ਦਰਜ ਸੀ, ਭਾਵੇਂ ਉਹ ਕਤਲ ਦਾ ਹੋਵੇ, ਜ਼ਬਰਦਸਤੀ ਜਾਂ ਹਥਿਆਰ ਐਕਟ ਤਹਿਤ ਕਈ ਮਾਮਲੇ ਹੋਣ, ਤਾਂ ਬਹੁਤ ਮਾਮਲੇ ਜਿਹੜੇ ਨੇ ਇਸ ਗੈਂਗਸਟਰ ਦੇ ਖਿਲਾਫ ਦਰਜ ਸੀ। ਪਰ ਹੁਣ ਇਹ ਜਿਹੜੀ ਖਬਰ ਹੈ ਉਹ ਦਿੱਲੀ ਤੋਂ ਸਾਹਮਣੇ ਆਈ ਹੈ। ਦਿੱਲੀ ਦੀ ਮੰਡੋਲੀ ਜੇਲ੍ਹ ਦੇ ਵਿੱਚ ਸਲਮਾਨ ਤਿਆਗੀ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ ਔਰ ਜਾਣਕਾਰੀ ਮੁਤਾਬਕ ਚਾਦਰ ਨਾਲ ਫੰਦਾ ਬਣਾ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਮਾਪਤ ਕਰ ਲਿਆ ਗਿਆ ਹੈ। ਹਾਲਾਂਕਿ ਇਹ ਜਿਹੜੀ ਜੇਲ੍ਹ ਹੈ ਹਾਈ ਸਿਕਿਉਰਿਟੀ ਜੇਲ੍ਹ ਹੈ ਔਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਪਰ ਇਹ ਖੁਦਕੁਸ਼ੀ ਕਿਵੇਂ ਕਰ ਲਈ ਗਈ, ਇਸ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਹਾਲਾਂਕਿ ਹੁਣ ਪੁਲਿਸ ਇਹ ਵੀ ਜਾਂਚ ਕਰ ਰਹੀ ਹੈ ਕਿ ਸਲਮਾਨ ਤਿਆਗੀ ਵੱਲੋਂ ਇਹ ਖੁਦਕੁਸ਼ੀ ਕਿਉਂ ਕੀਤੀ ਗਈ, ਕਿਉਂ ਚਾਦਰ ਦੇ ਨਾਲ ਫੰਦਾ ਬਣਾ ਕੇ ਆਪਣਾ ਜੀਵਨ ਖਤਮ ਕੀਤਾ ਗਿਆ। ਫਿਲਹਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਲਮਾਨ ਤਿਆਗੀ ਪੱਛਮੀ ਯੂਪੀ ਦਾ ਵੱਡਾ ਗੈਂਗਸਟਰ ਜਿਹੜਾ ਉਹ ਮੰਨਿਆ ਜਾਂਦਾ ਸੀ ਔਰ ਨੀਰੇ ਬਵਾਨਾ ਤੋਂ ਲੈ ਕੇ ਲਾਰੈਂਸ ਬਿਸ਼ਨੋਈ ਤੱਕ ਜਿਹੜਾ ਇਹ ਕੰਮ ਕਰ ਚੁੱਕਿਆ, ਯਾਨੀ ਕਿ ਉਹਨਾਂ ਦੀ ਗੈਂਗ ਦੇ ਹਿੱਸਾ ਬਣ ਚੁੱਕਿਆ ਹੋਇਆ। ਔਰ ਸਲਮਾਨ ਮੰਡੋਲੀ ਜੇਲ੍ਹ ਦੇ ਵਿੱਚ ਮਕੋਕਾ ਦੇ ਮਾਮਲੇ ਦੇ ਵਿੱਚ ਬੰਦ ਸੀ ਔਰ ਸਲਮਾਨ ਤਿਆਗੀ ਦੇ ਉੱਤੇ ਕਤਲ, ਜਬਰੀ ਵਸੂਲੀ, ਆਰਮਜ਼ ਐਕਟ ਸਣੇ ਕਈ ਮਾਮਲੇ ਦਰਜ ਸੀ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਸਲਮਾਨ ਤਿਆਗੀ ਦਾ ਜਿਹੜਾ ਜਿਹੜੀ ਮ੍ਰਿਤਕ ਦੇਹ ਆ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਜੇਲ੍ਹ ਜਿਹੜੀ ਦਿੱਲੀ ਦੀ ਜਿਹੜੀ ਜੇਲ੍ਹ ਹੈ, ਯਾਨੀ ਕਿ ਮੰਡੋਲੀ ਜੇਲ੍ਹ, ਇਹ ਹਾਈ ਸਿਕਿਉਰਿਟੀ ਜੇਲ੍ਹ ਹੈ ਔਰ ਜੇਲ੍ਹ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਔਰ ਇਸ ਦੇ ਬਾਵਜੂਦ ਸਲਮਾਨ ਤਿਆਗੀ ਵੱਲੋਂ ਜੇਲ੍ਹ ਦੇ ਅੰਦਰ ਖੁਦਕੁਸ਼ੀ ਕਿਵੇਂ ਕਰ ਲਈ ਗਈ, ਇਸ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਖੜੇ ਹੋ ਰਹੇ ਨੇ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਜਿਹੜਾ ਸਲਮਾਨ ਤਿਆਗੀ ਹੈ, ਜੋ ਲਾਰੈਂਸ ਬਿਸ਼ਨੋਈ ਦਾ ਯਾਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦੀ ਯਾਰੀ ਜਿਹੜੀ ਉਹ ਪੈ ਗਈ, ਇਸ ਕਰਕੇ ਪੈ ਗਈ ਕਿਉਂਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਲਈ ਇਹ ਕੰਮ ਕਰਨ ਕਰਨ ਲੱਗ ਪਿਆ ਸੀ ਔਰ ਨੀਰੇ ਬਵਾਨਾ ਗੈਂਗ ਨੂੰ ਜਿਹੜਾ ਇਸਨੇ ਛੱਡ ਦਿੱਤਾ ਸੀ। ਇਸ ਕਰਕੇ ਜਿਹੜੀਆਂ ਨਜ਼ਦੀਕੀਆਂ ਨੇ ਲਾਰੈਂਸ ਬਿਸ਼ਨੋਈ ਦੇ ਨਾਲ ਇਸ ਦੀਆਂ ਵੱਧ ਗਈਆਂ, ਉਸ ਦਾ ਯਾਰ ਬਣ ਗਿਆ ਔਰ ਉਸ ਗੈਂਗ ਦੇ ਲਈ, ਯਾਨੀ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਲਈ ਸਲਮਾਨ ਤਿਆਗੀ ਕੰਮ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦਾ ਹੈ। ਔਰ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਸਲਮਾਨ ਤਿਆਗੀ ਨੇ ਪਿਛਲੇ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਪੰਜਾਹ ਲੱਖ ਦੀ ਫਰੋਤੀ ਜਿਹੜੀ ਹੈ ਉਹ ਵੈਸਟ ਦਿੱਲੀ ਦੇ ਵਿੱਚ ਦੋ ਵਪਾਰੀਆਂ ਤੋਂ ਮੰਗੀ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ, ਹਾਲਾਂਕਿ ਗੋਲੀਆਂ ਵੀ ਚਲਵਾਈਆਂ ਗਈਆਂ ਸੀ। ਅਜਿਹੀ ਜਾਣਕਾਰੀ ਵੀ ਜਿਹੜੀ ਆ ਉਹ ਸਾਹਮਣੇ ਆਈ ਹੈ। ਪਰ ਹੁਣ ਜਿਹੜੀ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੈਂਗਸਟਰ ਸਲਮਾਨ ਤਿਆਗੀ ਨੇ ਜੇਲ੍ਹ ਦੇ ਵਿੱਚ ਖੌਫਨਾਕ ਕਦਮ ਚੁੱਕਿਆ। ਲਾਰੈਂਸ ਬਿਸ਼ਨੋਈ ਦਾ ਯਾਰ ਸੀ ਸਲਮਾਨ ਤਿਆਗੀ, ਜਿਸਨੇ ਚਾਦਰ ਨਾਲ ਫੰਦਾ ਬਣਾ ਕੇ ਆਪਣਾ ਜੀਵਨ ਜਿਹੜਾ ਹੈ ਉਹ ਖਤਮ ਕਰ ਲਿਆ, ਯਾਨੀ ਕਿ ਖੁਦਕੁਸ਼ੀ ਕਰ ਲਈ ਹੈ। ਫਿਲਹਾਲ ਜੇਲ੍ਹ ਪ੍ਰਸ਼ਾਸਨ ਵੱਲੋਂ ਇਸ ਘਟਨਾ ਦੀ ਜਿਹੜੀ ਹੈ ਪੁਸ਼ਟੀ ਕੀਤੀ ਗਈ ਹੈ ਔਰ ਜਾਂਚ ਸ਼ੁਰੂ ਕੀਤੀ ਗਈ ਹੈ ਕਿ ਆਖਰਕਾਰ ਸਲਮਾਨ ਤਿਆਗੀ ਨੇ ਇਹ ਖੌਫਨਾਕ ਕਦਮ ਕਿਉਂ ਚੁੱਕਿਆ ਹੈ, ਚਾਦਰ ਦੇ ਨਾਲ ਫੰਦਾ ਬਣਾ ਕੇ ਖੁਦਕੁਸ਼ੀ ਕਿਉਂ ਕੀਤੀ ਹੈ। ਹਾਲਾਂਕਿ ਜਿਹੜੀ ਇਹ ਜੇਲ੍ਹ ਹੈ ਮੰਡੋਲੀ ਜੇਲ੍ਹ ਜੋ ਦਿੱਲੀ ਦੀ ਹੈ, ਔਰ ਇਸ ਜੇਲ੍ਹ ਦੀ ਜੇਕਰ ਗੱਲ ਕਰ ਲਈਏ ਤਾਂ ਹਾਈ ਸਿਕਿਉਰਿਟੀ ਜੇਲ੍ਹ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਔਰ ਜਿਹੜੇ ਡਿਊਟੀਆਂ ਨੇ ਸਖਤ ਅੰਦਰ ਪੁਲਿਸ ਮੁਲਾਜ਼ਮਾਂ ਦੀਆਂ ਲੱਗੀਆਂ ਹੁੰਦੀਆਂ ਨੇ, ਪਰ ਇਸ ਦੇ ਬਾਵਜੂਦ ਇਹ ਕਿਵੇਂ ਖੁਦਕੁਸ਼ੀ ਕਰ ਲਈ ਗਈ ਗੈਂਗਸਟਰ ਸਲਮਾਨ ਤਿਆਗੀ ਵੱਲੋਂ, ਇਸ ਦੇ ਉੱਤੇ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਫਿਲਹਾਲ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੈਂਗਸਟਰ ਸਲਮਾਨ ਤਿਆਗੀ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਲਾਰੈਂਸ ਬਿਸ਼ਨੋਈ ਦਾ ਯਾਰ ਸੀ ਸਲਮਾਨ ਤਿਆਗੀ, ਜਿਸਨੇ ਚਾਦਰ ਨਾਲ ਫੰਦਾ ਬਣਾ ਕੇ ਜਿਹੜੀ ਆਪਣੀ ਜੀਵਨ ਲੀਲਾ ਹੈ ਉਹ ਸਮਾਪਤ ਕਰ ਲਈ ਹੈ। ਔਰ ਦੱਸ ਦਈਏ ਕਿ ਜੇਲ੍ਹ ਦੇ ਅੰਦਰ ਜਿਹੜੀ ਹੈ ਉਹ ਲਾਸ਼ ਲਟਕਦੀ ਮਿਲੀ। ਗੈਂਗਸਟਰ ਸਲਮਾਨ ਤਿਆਗੀ ਦੀ ਜੇਲ੍ਹ ਦੇ ਅੰਦਰ ਲਾਸ਼ ਲਟਕਦੀ ਹੋਈ ਮਿਲੀ ਔਰ ਉਸ ਤੋਂ ਬਾਅਦ ਹੜਕੰਪ ਮਚ ਗਿਆ ਪੁਲਿਸ ਵਿਭਾਗ ਦੇ ਵਿੱਚ, ਜੇਲ੍ਹ ਪ੍ਰਸ਼ਾਸਨ ਦੇ ਵਿੱਚ, ਕਿਉਂਕਿ ਹਾਈ ਸਿਕਿਉਰਿਟੀ ਜੇਲ੍ਹ ਮੰਨੀ ਜਾਂਦੀ ਹੈ ਦਿੱਲੀ ਦੀ ਮੰਡੋਲੀ ਜੇਲ੍ਹ। ਔਰ ਉਸ ਤੋਂ ਬਾਅਦ ਜਿਹੜੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੈਂਗਸਟਰ ਸਲਮਾਨ ਤਿਆਗੀ ਨੇ ਜੇਲ੍ਹ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ। ਲਾਰੈਂਸ ਬਿਸ਼ਨੋਈ ਦੇ ਯਾਰ ਨੇ ਜਿਹੜਾ ਖੁਦਕੁਸ਼ੀ ਕੀਤੀ ਹੈ, ਖੌਫਨਾਕ ਕਦਮ ਚੁੱਕਿਆ ਹੈ। ਔਰ ਦੱਸ ਦਈਏ ਕਿ ਇਸ ਖੁਦਕੁਸ਼ੀ ਤੋਂ ਬਾਅਦ, ਯਾਨੀ ਕਿ ਜਦੋਂ ਗੈਂਗਸਟਰ ਸਲਮਾਨ ਤਿਆਗੀ ਦੀ ਲਾਸ਼ ਜੇਲ੍ਹ ਦੇ ਵਿੱਚ ਲਟਕਦੀ ਮਿਲੀ ਤਾਂ ਉਸ ਤੋਂ ਬਾਅਦ ਪੁਲਿਸ ਵਿਭਾਗ ਦੇ ਵਿੱਚ ਵੀ ਹੜਕੰਪ ਮਚ ਗਿਆ। ਫਿਲਹਾਲ ਹੁਣ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਗੈਂਗਸਟਰ ਸਲਮਾਨ ਤਿਆਗੀ ਨੇ ਖੌਫਨਾਕ